ਜੀ ਆਜੋ ਜੀ ਦੋਸਤੋ, ਅੱਜ ਤੁਸੀਂ ਦੇਖ ਹੀ ਲਿਆ ਜਿੱਦਾਂ ਕਿ ਵੀਡੀਓ ਦੇ ਵਿੱਚ ਅੱਜ ਅਸੀਂ ਤਿੰਨਾਂ ਭਰਾਵਾਂ ਨੇ TATTOO ਬਣਾਏ ਆ। ਤੇ ਆਜੋ ਅੱਜ ਤੁਹਾਨੂੰ ਦੱਸਦੇ ਅਸੀਂ ਕਿੱਦਾਂ ਗਏ ਤੇ ਕਿੱਦਾਂ ਅਸੀਂ TATTOO ਬਣਾਏ ਆ, ਤੁਹਾਨੂੰ ਪੂਰਾ ਵਿਸਥਾਰ ਪੂਰਵਕ ਦੱਸ। ਲੋ ਜੀ ਮਿੱਤਰੋ, ਅਸੀਂ ਗਏ ਬਾਈਕ ਤੇ ਤਿੰਨੇ ਭਰਾ, ਆਪਣੇ ਇੱਥੇ ਲਾਗੇ ਗਾਲੜੀਆਂ ਅੱਡੇ ਤੇ ਆਪਣਾ ਹੈਗੇ ਆ ਪਰਮ ਭਾਜੀ, ਉਹਨਾਂ ਤੋਂ ਗਏ ਆ। ਇੱਥੇ TATTOO select ਕੀਤਾ ਅਸੀਂ ਤੇ TATTOO ਬਣਾਉਣ ਨੂੰ ਤਿਆਰ ਹੋ ਗਿਆ ਸੀ। ਇੱਧਰ ਆਪਣੇ ਗੋਲੂ ਵੀਰ, ਜਿਨ੍ਹਾਂ ਨੂੰ ਅਸੀਂ ਚਾਚਾ ਕਹਿੰਦੇ, ਉਹਨਾਂ ਨੇ TATTOO select ਕਰ ਲਿਆ ਆ ਤੇ ਉਹਨਾਂ ਦਾ TATTOO ਬਣਾਉਣ ਦਾ ਕੰਮ ਵੀ ਚਾਲੂ ਹੋ ਗਿਆ ਆ। ਤਾਂ ਆਪਣੇ ਕਾਸ਼, ਜਿਹਨਾਂ ਨੂੰ ਅਸੀਂ ਡੇਂਜਰ ਦੇ ਨਾਂ ਤੇ ਵੀ ਜਾਣਦੇ ਆ, ਤੇ ਉਹ ਆਪਣਾ TATTOO select ਕਰਦੇ ਪਏ ਆ। ਤੇ ਇੱਧਰ ਗੋਲੂ ਭਾਈ ਦਾ TATTOO ਦੀ ਤਿਆਰੀ ਪੂਰੀ ਕਰਦੇ ਹੋਏ ਕਰਦੇ ਪਏ ਆ ਪੂਰਾ ਸਿਲੈਕਟ। ਦੇਖੋ, ਬਹੁਤ ਵਧੀਆ ਕੰਮ ਚੱਲਦਾ ਹੋਇਆ ਆਪਣਾ। ਸਿਲੈਕਟ ਹੋ ਗਿਆ ਰਾਣਾ ਤੇ ਰਾਣੇ ਦੇ ਉੱਪਰ ਕਰਾਊਨ। ਤੇ ਉਧਰ ਆਪਣੇ ਕਾਸ਼ਵੀਰ ਨੇ ਵੀ ਕਰ ਲਿਆ, ਉਹਨਾਂ ਨੇ ਧੌਣ ਨੈਕ ਤੇ ਮਤਲਬ ਕਿ ਨਾ ਆਪਣਾ ਨਾ ਰਾਣਾ ਲਿਖਾਣਾ ਉਹਨਾਂ ਨੇ ਵੀ। ਨੈਕ ਤੇ ਤਾਂ ਤੁਹਾਨੂੰ ਪਤਾ TATTOO ਥੋੜ੍ਹਾ ਬਣਾਉਣਾ ਖਤਰਨਾਕ ਵੀ ਹੈਗਾ ਆ, ਪਰ ਕੋਈ ਖਤਰਨਾਕ ਵੀ ਨਹੀਂ ਹੈ ਕਿਉਂਕਿ ਇਹਨਾਂ ਦਾ ਡੇਲੀ ਦਾ ਕੰਮ ਹੁੰਦਾ ਹੈ TATTOO ਬਣਾਉਣਾ ਤੇ ਇਹਨਾਂ ਦਾ ਇੰਨਾ ਕੁ ਐਕਸਪੀਰੀਅੰਸ ਹੋ ਹੀ ਜਾਂਦਾ ਹੈ ਕਿ ਕੋਈ ਪ੍ਰੋਬਲਮ ਨਹੀਂ ਆਉਂਦੀ। ਪਰ ਦਰਦ ਤਾਂ ਚਲੋ ਥੋੜ੍ਹੀ ਥੋੜ੍ਹੀ ਹੋਈ ਦੀ ਸੀ। ਕਾਸ਼ਵੀਰ ਨੂੰ ਅਸੀਂ ਪਹਿਲੇ ਮਾਲ ਛਕਾਤੇ ਥੋੜ੍ਹੇ ਜਿਹਾ, ਤੁਹਾਨੂੰ ਪਤਾ ਹੀ ਨਜ਼ਾਰਾ ਵੀ ਆਉਂਦਾ ਭਾਈ ਸਾਹਿਬ ਜੀ TATTOO ਬਣਾਉਣ ਤੇ, ਪਰ ਚਲੋ ਦਰਦ ਵੀ ਹੁੰਦੀ ਹੈ। ਚਲੋ ਬਾਕੀ ਲੱਗੇ ਪਏ ਆ, ਕੰਮ ਬਹੁਤ ਵਧੀਆ ਚੱਲਦਾ ਪਿਆ ਜੋਰਾ। ਬਹੁਤ ਵਧੀਆ ਬਣਾਉਂਦੇ ਆ ਭਾਜੀ ਇਹ TATTOO ਵੀ, ਬਹੁਤ ਵਧੀਆ ਬਣਾਉਂਦੇ ਆ ਕਿ ਇੰਨੇ ਵਧੀਆ ਤਰੀਕੇ ਦੇ ਨਾਲ ਬਣਾਉਂਦੇ ਆ ਕਿ ਕਿਸੇ ਅਗਲੇ ਬੰਦੇ ਨੂੰ ਪਤਾ ਵੀ ਨਹੀਂ ਲੱਗਣ ਦਿੰਦੇ। ਉੱਧਰੋਂ ਮੰਗਾ ਲਈ ਇਹਨਾਂ ਨੇ ਸਾਨੂੰ ਦੇਸੀ ਚਾਹ। ਚਾਹ ਪੀ ਕੇ ਤਾਂ ਹੋਈਏ ਅਸੀਂ ਸੈੱਟ। ਤਾਂ ਉੱਧਰ ਆਪਣੇ ਕਾਸ਼ਵੀਰ ਦਾ TATTOO ਵੀ ਬਣਦਾ ਪਿਆ ਤੇ ਇੱਧਰ ਆਪਣੇ ਗੋਲੂ ਵੀਰ ਦਾ ਵੀ ਬਣਦਾ ਪਿਆ। ਚਾਚਾ ਜੀ ਦਾ ਅੱਧਾ TATTOO ਹੋ ਗਿਆ ਤਿਆਰ ਤੇ ਬਾਕੀ ਕਹਿੰਦੇ ਕਿ ਚਾਹ ਚੂਹ ਪੀ ਕੇ ਫੇਰ ਕਰਦੇ ਅਸੀਂ ਕੰਮ ਸਟਾਰਟ। ਤਾਂ ਇੱਧਰ ਵੀਰ ਸਾਨੂੰ ਚਾਹ ਦਿੰਦਾ ਹੋਇਆ ਤੇ ਚਾਹ ਚੂਹ ਪੀਂਦੇ ਆ। ਆਹ ਆਪਣਾ ਵੀਰ ਹੈ, ਇਹ ਵੀ TATTOO ਬਣਾਉਂਦਾ ਆ। ਇਹ ਆਪਣਾ ਸੱਜਣ ਮਿੱਤਰ ਹੈ, ਪਹਿਲਾਂ ਆਪਣਾ ਕਲਾਸਮੇਟ ਹੀ ਹੁੰਦਾ ਸੀ, ਹੁਣ ਹੁਣ ਭਾਜੀ ਹੁਣਾਂ ਨੇ TATTOO ਦਾ ਕੰਮ ਸਿੱਖ ਲਿਆ ਹੈ। ਗੋਲੂ ਚਾਚਾ ਤੇ ਆਕਾਸ਼ TATTOO ਬਣਾਉਂਦੇ ਹੋਏ ਸੀ। ਫਿਰ ਮੇਰਾ ਵੀ ਮਨ ਕਰਨ ਲੱਗ ਪਿਆ, ਯਾਰ ਮੈਂ ਵੀ ਕੁਛ ਨਾ ਕੁਛ ਬਣਵਾ ਹੀ ਲਵਾਂ, ਤੇ ਮੈਂ ਵੀ ਫਿਰ TATTOO select ਕਰ ਲਿਆ। ਫਿਰ ਮੈਂ ਕਿਹਾ ਮੈਂ ਵੀ ਬਣਵਾ ਹੀ ਲੈਂਦਾ ਲੱਗਦੇ ਹੱਥ ਯਾਰ। ਮੈਨੂੰ ਥੋੜ੍ਹਾ ਡਰ ਵੀ ਲੱਗਦਾ ਪਿਆ ਸੀ ਯਾਰ, ਮੈਂ ਕਿਹਾ ਨੈਕ 'ਤੇ ਬਣਾਉਣਾ, ਦਰਦ ਵੀ ਬਹੁਤ ਹੋ ਰਹੀ ਸੀ, ਪਰ ਮੈਂ ਬੋਲ ਨਹੀਂ ਸਕਿਆ ਕੁਛ। ਮੈਂ ਕਿਹਾ ਯਾਰ ਇਹਨਾਂ ਨੇ ਤਾਂ ਕੁਛ ਕੀਤਾ ਨਹੀਂ, ਮੇਰੇ ਤਾਂ ਬਹੁਤ ਦਰਦ ਹੋਈ ਦੀ ਹੈਗੀ ਭਰਾ, ਤੁਹਾਨੂੰ ਸੱਚ ਗੱਲ ਦੱਸਾਂ, ਪਰ ਮੈਂ ਸ਼ਰਮ ਦੇ ਮਾਰੇ ਕੁਛ ਨਹੀਂ ਬੋਲਿਆ ਵਿੱਚ। ਚਲੋ ਕੀ ਕਰਨਾ ਹੈਗਾ। ਉੱਧਰ ਮੇਰਾ ਤਾਂ TATTOO ਅੱਧਾ ਕੁ ਤਿਆਰ ਹੋ ਹੀ ਗਿਆ ਹੈਗਾ। ਫਿਰ ਮੇਰਾ ਤਾਂ TATTOO ਹੋ ਗਿਆ ਤਿਆਰ ਨਾਲ ਹੀ, ਅਤੇ ਗੋਲੂ ਚਾਚੇ ਦਾ ਰਹਿ ਗਿਆ ਸੀ ਕਿਉਂਕਿ ਉਹਨਾਂ ਦਾ TATTOO ਥੋੜ੍ਹਾ ਵੱਡਾ ਸੀ ਅਤੇ ਮੇਰਾ ਥੋੜ੍ਹਾ ਛੋਟਾ ਹੀ ਸੀਗਾ। ਅਤੇ ਬਾਕੀ ਗੱਲਾਂ ਗੁੱਲਾਂ ਕਰਦੇ ਫਿਰ ਅਸੀਂ ਟਾਈਮ ਪਾਸ ਕਰ ਲਿਆ ਥੋੜ੍ਹਾ ਜਿਹਾ। ਫਿਰ ਮੈਨੂੰ ਥੋੜ੍ਹਾ ਭਾਜੀ ਨੇ ਕਿਹਾ ਕਿ ਤੂੰ ਇੱਦਾਂ ਕਰ, ਥੋੜ੍ਹਾ ਵਾਈਟ ਸ਼ੇਡ ਵੀ ਨਾ ਵਿੱਚ ਕਰਵਾ ਹੀ ਲੈ। ਫਿਰ ਮੈਂ ਕਿਹਾ ਚਲੋ ਭਾਜੀ ਤੁਸੀਂ ਵੀ ਨਾ ਫਿਰ ਮੇਰੇ ਵੀ ਤਾਂ ਵਾਈਟ ਸ਼ੇਡ ਕਰ ਦਿਓ ਥੋੜ੍ਹੀ। ਫਿਰ ਉਹਨਾਂ ਨੇ ਮੇਰੇ ਨਾਲ ਵਾਈਟ ਸ਼ੇਡ ਕਰਨ ਲੱਗ ਪਏ, ਕਹਿੰਦੇ ਥੋੜ੍ਹਾ ਹੋਰ ਜਚਣਾ ਆ, ਵਧੀਆ ਲੱਗਣਾ ਕਹਿੰਦੇ ਵਾਈਟ ਸ਼ੇਡ ਦਾ। ਅਤੇ ਫਾਈਨਲੀ ਫਿਰ ਨਾ ਸਾਡੇ ਸਾਰਿਆਂ ਦੇ TATTOO ਤਿਆਰ ਹੋ ਗਏ ਆ ਅਤੇ ਜੋ ਕਿ ਵਧੀਆ ਲੱਗੇ ਸਾਨੂੰ, ਬਹੁਤ ਵਧੀਆ ਲੱਗੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਲੱਗੇ ਤੁਹਾਨੂੰ, ਵਧੀਆ ਲੱਗੇ ਕਿ ਨਹੀਂ। ਆਹ ਦੇਖੋ ਭਾਜੀ ਨੇ ਰਾਣਾ, ਆਪਣੇ ਡੇਂਜਰ ਭਾਜੀ ਨੇ, ਜਿਹਨਾਂ ਨੂੰ ਆਕਾਸ਼ ਕਹਿੰਦੇ ਆ, ਉਹਨਾਂ ਨੇ ਰਾਣਾ ਲਿਖਵਾਇਆ, ਬਹੁਤ ਵਧੀਆ ਲੱਗਦਾ ਪਿਆ ਸੀ। ਦੇਖਦਾ ਦੇਖੀ ਕਿੱਦਾਂ ਪਿਆ ਜਿਹਦਾ ਮਾਲ ਕਿੰਨਾ ਕੁ ਛਕ ਲਿਆ ਹੁੰਦਾ ਹਨ, ਪਤਾ ਨਹੀਂ ਕਿੰਨਾ ਕੁ ਮਾਲ ਖਾਂਦਾ ਆ। ਆਹ ਆਪਣੇ ਭਾਜੀ ਆ ਜਿਹੜੇ ਆਪਣੇ ਇੱਥੇ TATTOO ਬਣਾਉਂਦੇ ਆ ਅਤੇ ਹਾਸੀਆਂ ਮਜ਼ਾਕ ਕਰਦੇ ਹੋਏ ਤੁਹਾਨੂੰ ਪਤਾ ਹੀ ਹੈ ਆਪਣੇ। ਆਹ ਦੇਖੋ ਗੋਲੂ ਭਾਈ ਦਾ TATTOO ਵੀ ਦੇਖੋ, ਬਹੁਤ ਵਧੀਆ ਲੱਗਦਾ ਹੋਇਆ ਇਹਨਾਂ ਨੂੰ, ਪੂਰਾ ਥ੍ਰੀ ਡੀ ਟੋਪ ਕਲਾਸ ਦਾ TATTOO ਲੱਗਦਾ ਪਿਆ ਹੋਇਆ ਅਤੇ ਬਹੁਤ ਹੀ ਜੱਚਦਾ, ਮਤਲਬ ਵਧੀਆ ਲੱਗਦਾ ਪਿਆ ਸੀ।
ਤੇ ਆਹ ਦੇਖ ਲਓ ਰਾਣੇ ਦਾ ਫਾਈਨਲ ਇਹਨਾਂ ਨੇ ਵੀ ਫਿਰ ਥੋੜ੍ਹੀ ਨਾ ਵਾਈਟ ਸ਼ੇਡਿੰਗ ਜੀ ਕਰਵਾਈ ਵਿੱਚ ਕਿ ਉਹਨਾਂ ਦਾ ਵੀ ਥੋੜ੍ਹਾ ਹੋਰ ਵਧੀਆ ਲੱਗਿਆ। ਇੱਧਰੋਂ ਫਿਰ ਮੈਂ ਵੀ ਬਣਵਾ ਲਿਆ ਸੀ, ਤਾਂ ਮੇਰਾ ਵੀ ਦੇਖ ਲਓ, ਚੈੱਕ ਕਰ ਲਓ ਤੁਸੀਂ ਮੇਰੇ ਵੀਰ ਸਾਰੇ ਜਾਣੇ। ਘਰ ਤਾਂ ਅਸੀਂ ਦੱਸਿਆ ਨਹੀਂ ਗਾ ਕਿ TATTOO ਬਣਾਉਣ ਚੱਲੇ ਆ, ਤੇ ਇਹਨਾਂ ਨੇ ਤਾਂ ਚਲੋ ਦੱਸਿਆ ਹੈਗਾ ਘਰ, ਤੇ ਮੈਂ ਤਾਂ ਦੱਸਿਆ ਨਹੀਂ ਗਾ। ਤੇ ਜਦੋਂ ਘਰ ਆਇਆ ਤੇ ਮੰਮੀ ਨੇ ਘੇਰ ਲਿਆ ਮੈਨੂੰ, ਤੇ ਪਹਿਲਾਂ ਚੈੱਕ ਚੁੱਕ ਕੀਤਾ, TATTOO ਲੱਭਿਆ ਨਹੀਂ, ਤੇ ਉੱਧਰੋਂ ਮੇਰੇ ਪਾਪਾ ਨੇ ਦੱਸਤਾ ਕਿ ਮੈਨੂੰ TATTOO ਇੱਧਰ ਹੈ, ਤੇ ਮੇਰੀ ਹੋ ਗਈ ਛਿੱਤਰ ਪਰੇਡ। ਤੁਸੀਂ ਦੇਖ ਲਓ ਅਰਮਾਨ ਨਾਲ।
ਉਹ ਪੈਰਾਂ ਵਿੱਚ ਛਿੱਤਰ ਪੈਣੇ ਵੀ ਤੇਰੇ।
ਭਰਾਵਾ, ਜੇ ਕਿਸੇ ਨੇ ਵੀ TATTOO ਬਣਾਉਣਾ ਹੁੰਦਾ, ਘਰ ਦੱਸ ਕੇ ਜਾਇਆ ਕਰੋ ਤੇ ਪੁੱਛ ਕੇ ਬਣਾਇਆ ਕਰੋ TATTOO। ਘਰ ਦੇ ਕਿਹੜੇ ਆਪਣੇ ਦੁਸ਼ਮਣ ਹੈ, ਪਿਆਰ ਕਰਦੇ ਹਨ, ਉਹਨਾਂ ਨੇ ਕਿਹੜੀ ਕੋਈ ਪੁੱਠੀ ਸਲਾਹ ਦੇਣੀ ਹੈ।
ਜਿੰਦਾ ਜਿੰਦਾ।
ਬਾਕੀ ਮੇਰਾ ਵੀਰ, ਕਿਸੇ ਨੂੰ ਵੀ ਵੀਡੀਓ ਵਧੀਆ ਲੱਗੇ ਤਾਂ ਸਬਸਕ੍ਰਾਈਬ, ਲਾਈਕ ਤੇ ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲੇ ਹੋਰ, ਤਾਂ ਅੱਗੇ ਹੋਰ ਵੀਡੀਓ ਬਣਾਈਏ ਤੁਹਾਡੇ ਲਈ। ਧੰਨਵਾਦ।